ਤੁਸੀਂ ਦੇਖ ਸਕਦੇ ਹੋ, ਸੋਸ਼ਲ ਮੀਡੀਆ ਬੜੀ ਤੇਜ਼ੀ ਨਾਲ ਇੱਕ ਵੀਡੀਓ ਵਾਇਰਲ ਹੁੰਦੀ ਪਈ। ਵੀਡੀਓ 'ਚ ਦੇਖ ਸਕਦੇ ਹੋ, ਇੱਕ ਕਣਕ ਨੂੰ ਲੈ ਕੇ ਬਹੁਤ ਜ਼ਿਆਦਾ ਰੌਲਾ ਪੈਂਦਾ ਪਿਆ। ਬਾਕੀ ਸਾਡਾ ਚੈਨਲ ਚੀਜ਼ ਪੁਸ਼ਟੀ ਨਹੀਂ ਕਰਦਾ ਵੀਡੀਓ ਕਿੱਥੇ ਦੀ ਆ, ਕਿੱਥੇ ਦੀ ਨਹੀਂ ਆ। ਵੱਧ ਤੋਂ ਵੱਧ ਪੇਜ ਨੂੰ ਸ਼ੇਅਰ ਕਰੋ, ਕਮੈਂਟ ਜ਼ਰੂਰ ਰਾਏ ਦਿਓ।
ਘਰ ਆਟਾ ਦੇਣ ਦੀ ਸਕੀਮ ਸੀ ਸਾਡੀ ਇਹ।
ਬਹੁਤ ਜ਼ਿਆਦਾ ਖਰਾਬ ਹੈ।
ਆ ਭਾਈ ਦੇਖੋ ਮਾੜਾ ਜਿਹਾ, ਇੱਧਰ ਨੂੰ ਰਾਹ ਦਿਓ।
ਖੜ ਜਾ ਮਾਸੀ, ਇੱਕ ਮਿੰਟ ਖੜ ਜਾ।
ਇੱਕ ਮਿੰਟ ਟੱਪ ਜਾਣ ਦੇ ਯਾਰ, ਮਾੜਾ ਜਿਹਾ ਟੱਪ ਜਾਣ ਦੇ ਮਾੜਾ ਜਿਹਾ।
ਟੱਪ ਜਾਣ ਬਾਪੂ, ਟੱਪ ਜਾਣ ਦੇ।
ਓ ਭਾਈ ਛੋਟੇ ਵੀਰ, ਓ ਛੋਟੇ ਵੀਰ, ਇਹ ਆਪਾਂ ਘਰ ਘਰ ਆਟਾ ਵੰਡਣਾ ਸੀ।
ਇੱਕ ਮਿੰਟ ਜੀ।
ਕਿਉਂ, ਕਾਹਦੇ ਵਾਸਤੇ ਇੱਥੇ ਕਿਉਂ ਵੰਡ ਰਹੇ ਹੋ? ਇੰਨਾ ਇਕੱਠ ਕਿਉਂ ਕੀਤਾ ਫਿਰ ਇੱਥੇ? ਤੇ ਹੋਰ ਕੀ ਆ? ਆਹ ਇਕੱਠ ਨਹੀਂ ਆਹ? ਤੁਸੀਂ ਇਹਨੂੰ ਕੀ ਕਹਿੰਦੇ ਹੋ? ਕਿਹਨੂੰ ਘਰੇ ਮਿਲਿਆ ਵੀ ਆਟਾ? ਹੱਥ ਖੜਾ ਕਰਕੇ ਦੱਸੋ, ਕਿਸੇ ਨੂੰ ਆਟਾ ਘਰੇ ਦੇ ਕੇ ਆਏ ਆ? ਇਹ ਤੁਸੀਂ ਘਰ ਘਰ ਆਟਾ ਲੈਣਾ ਤਾਂ ਘਰੇ ਜਾਓ ਆਪਦੇ, ਇਹ ਤੁਹਾਡੇ ਘਰ ਘਰ ਆਉਣਗੇ। 700 ਕਰੋੜ ਰੁਪਈਆ ਸਰਕਾਰ ਨੇ ਖਰਚਿਆ ਇਸ ਕੰਮ ਤੇ। ਹਾਂ, ਘਰੇ ਘਰ ਘਰ ਆਟਾ ਵੰਡੋ, ਬੰਦ ਕਰੋ ਇਹਨੂੰ। ਹਾਂ ਹਾਂ, ਘਰੇ ਜਾਓ, ਘਰੇ ਘਰੇ ਜਾਓ ਭਾਈ, ਹਾਂ, ਘਰੇ ਘਰੇ ਜਾਓ। ਤੁਸੀਂ ਇੱਥੇ ਕਿਉਂ ਬੈਠੇ ਹੋ? ਤੁਸੀਂ ਵੰਡਦੇ ਕਿਉਂ ਇੱਥੇ? ਤੁਸੀਂ ਵੰਡਦੇ ਕਿਉਂ ਇੱਥੇ? ਇਹਨੂੰ ਬੰਦ, ਮੈਨੂੰ ਪਤਾ ਚਾਰਜ ਲਾਉਣਾ ਪੈਂਦਾ ਇਹਨੂੰ। ਤੇ ਚਾਰਜ ਵਾਲੀਆਂ ਮਸ਼ੀਨਾਂ ਲਿਆਓ ਨਾ, ਘਰ ਘਰ ਆਟਾ ਵੰਡਣਾ ਤਾਂ। ਸਰਕਾਰ ਨੂੰ ਕਹੋ ਵੀ ਮਸ਼ੀਨਾਂ ਦਿਓ ਸਾਨੂੰ ਚਾਰਜ ਵਾਲੀਆਂ। ਹਾਂ। ਇਹਨਾਂ ਨੂੰ ਕਹੋ ਵੀ ਘਰ ਘਰ ਸਰਕਾਰ ਤੋਂ ਮਸ਼ੀਨਾਂ ਲਓ ਘਰ ਘਰ ਆਟਾ ਵੰਡਣ ਵਾਸਤੇ। ਇਹ ਮਸ਼ੀਨਾਂ ਤੇ ਤਾਂ ਅਸੀਂ ਵੀ ਵੰਡਿਆ, ਬਹੁਤ ਚਿਰ ਕਣਕ ਵੰਡੀ ਹੈ।
ਚਲੋ ਵੀ ਇਹ ਘਰੇ ਕਰ ਦਿੰਦੇ ਆ, ਜਿੱਥੇ ਮਸ਼ੀਨ ਖੜ ਗਈ ਕੋਈ ਗੱਲ ਨਹੀਂ, ਉੱਥੇ
ਬੰਦ ਕਰ ਦਿਓ ਜਿੱਥੇ ਖੜ ਜੂਗੀ। ਹਾਂ, ਬੰਦ ਕਰ ਦਿਓ। ਹਾਂ, ਇਹ ਸਕੀਮ ਸਾਰੀ ਘਰ ਘਰ ਆਟਾ ਦੇਣ ਦੀ ਹੈ ਸਰਕਾਰ ਦੀ। 700 ਕਰੋੜ ਰੁਪਇਆ ਸਰਕਾਰ ਨੇ ਖਰਚਿਆ ਤੁਹਾਡੇ ਤੇ। ਤੁਹਾਡਾ 700 ਕਰੋੜ ਰੁਪਇਆ ਜਿਹੜਾ ਸਰਕਾਰ ਨੇ ਤੁਹਾਡਾ ਖਰਚ ਕੀਤਾ ਇਸ ਸਕੀਮ ਤੇ, ਕਿਉਂ ਨਹੀਂ ਘਰ ਘਰ ਲੈਂਦੇ ਤੁਸੀਂ? ਨਹੀਂ, ਹੁਣ ਪਹਿਲਾਂ ਡਿਪੂਆਂ ਤੇ ਖੱਜਲ ਖੁਆਰੀ ਹੁੰਦੀ ਸੀ, ਹੁਣ ਕਿਉਂ ਕਰਦੇ ਹੋ?
ਆਹ ਦੇਖ ਲਓ ਸਾਹਮਣੇ ਆ।
ਆਪੇ ਤੁਸੀਂ ਯਾਰ ਜੇ ਨਾ ਵੰਡੋ, ਆਪੇ ਜਾਣਗੇ।
ਹੁਣ ਇਹ ਕਹਿੰਦੇ
ਤੁਹਾਨੂੰ ਘਰ ਘਰ ਵੰਡਣ ਦਾ ਹਦਾਇਤ ਹੈ ਨਾ ਤੁਹਾਨੂੰ? ਘਰ ਘਰ ਵੰਡੋ ਫਿਰ।
ਅਸੀਂ ਘਰ ਘਰ ਸੁਨੇਹਾ ਲਾ ਕੇ ਵੀ ਕਣਕ ਆ ਰਹੀ ਹੈ।
ਕਣਕ ਆ ਰਹੀ ਹੈ, ਤੁਸੀਂ ਇਹ ਨਹੀਂ ਨਾ ਕਿਹਾ ਇੱਥੇ ਇਕੱਠੇ ਕਰ ਲਏ।
ਇੱਥੇ ਇਕੱਠੇ ਅਸੀਂ ਕਿਉਂ ਕਰੇ? ਅਸੀਂ ਤਾਂ ਸੁਨੇਹਾ ਲਾਉਣਾ ਸੀ। ਉੱਤੋਂ ਆਇਆ ਵੀ ਸੁਨੇਹਾ ਲਾ
ਬੈਠੇ ਹੋ ਇੱਥੇ।
ਸੁਣਦਾ ਨਹੀਂ ਹੈ ਕਿਸੇ ਦੀ।
ਸੁਣਨਾ ਕੀ ਹੈ?
ਸਾਰਿਆਂ ਨੂੰ ਕਹਿੰਦਾ ਘਰੋਂ ਘਰੀ ਜਾਓ।
ਉਹ ਭਾਈ ਜਾਣਗੇ ਘਰੋਂ ਘਰੀ ਆਪੇ।
ਆਪਣੇ ਘਰਾਂ ਦੇ, ਅਸੀਂ ਤਾਂ ਲੈਣੀ ਲੈਣੀ ਜੋ ਦੂਜੀ।
ਤੁਸੀਂ ਆਪਦੇ ਘਰੇ ਭਾਈ, ਤੁਸੀਂ ਆਪਦੇ ਘਰੇ ਲਓ।
ਅਸੀਂ ਲੈ ਲਈ ਆ, ਸਾਡਾ ਘਰ ਹੀ ਹੈ, ਠੀਕ ਹੈ।
ਬਸ ਫਿਰ ਕੋਈ ਨਹੀਂ, ਫਿਰ ਲੈ ਲਈ, ਤੁਹਾਨੂੰ ਤਾਂ ਅਸੀਂ ਕੁਛ ਨਹੀਂ। ਉਹ ਭਾਈ, ਤੁਹਾਡੇ ਨਾਲ ਤਾਂ ਸਾਡੀ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਹਾਂ ਹਾਂ, ਬਸ ਘਰ ਘਰ ਵੰਡਣਗੇ ਆਟਾ।
ਡਿਪੂਆਂ ਤੇ ਵੀ ਅਸੀਂ ਵੰਡਦੇ ਆ ਜਾ ਕੇ ਖੜ ਕੇ।
ਹਾਂ ਤੇ ਕੋਈ ਨਹੀਂ।
ਅਸੀਂ ਮੁਖਬਰ ਬੰਦੇ ਆ, ਅਸੀਂ ਵੰਡਦੇ ਆ, ਪਰ ਉੱਥੇ ਵੀ ਕਲੇਸ਼ ਇਹੀ ਹੁੰਦਾ।
ਆ ਤੇ ਫਿਰ ਇਹ ਕਲੇਸ਼ ਮੁਕਾਉਣਾ ਤੇ ਸਰਕਾਰ ਨੇ ਤੇ 700 ਕਰੋੜ ਰੁਪਏ
ਅਸੀਂ ਕਲੇਸ਼ ਅਸੀਂ ਮਿਟਾਏ। ਅਸੀਂ, ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ। ਅਸੀਂ ਘਰ ਘਰ ਸਾਨੂੰ ਸੁਨੇਹਾ ਮਿਲਿਆ ਵੀ ਭਾਈ ਘਰ ਡਿਪੂ।
ਮੇਰੀ ਗੱਲ ਸੁਣ ਛੋਟੇ ਵੀਰ, ਤੇਰੇ ਨਾਲ ਕੋਈ ਲੜਾਈ ਨਹੀਂ, ਨਾ ਇਹਨਾਂ ਨਾਲ ਸਾਡੀ ਲੜਾਈ, ਕੋਈ ਝਗੜਾ ਨਹੀਂ ਸਾਡਾ ਕਿਸੇ ਨਾਲ। ਅਸੀਂ ਤਾਂ ਕਹਿੰਦੇ ਆ ਇੱਕ ਮਿੰਟ ਭਾਈ, ਸਰਕਾਰ ਦੀ ਸਕੀਮ ਆ ਵੀ ਅਸੀਂ ਘਰ ਘਰ ਆਟਾ ਵੰਡਣਾ, ਅਸੀਂ ਤਾਂ ਉਹ ਕਹਿੰਦੇ ਵੀ ਘਰ ਘਰ ਵੰਡੋ ਆਟਾ, ਬਸ ਗੱਲ ਖਤਮ।
ਅਸੀਂ ਉਹਨਾਂ ਨੂੰ ਵੰਡਦੇ ਨੇ।
ਆਪਣੀ ਲੜਾਈ ਥੋੜੀ ਹੋ ਗਈ।
ਹੁਣ ਇਹ ਕਹਿੰਦੇ ਵੀ ਘਰ ਘਰ ਜਾ ਕੇ ਮਸ਼ੀਨ ਬੰਦ।
ਮਸ਼ੀਨ ਆਪਦੀ ਲਓ, ਸਰਕਾਰ ਨੂੰ ਕਹੋ ਨਾ ਵੀ ਮਸ਼ੀਨ ਸਾਨੂੰ ਦਿਓ ਜਿਹੜੀ 12 ਘੰਟੇ ਕੰਮ ਕਰੇ।
ਅੱਛਾ।
ਆਟਾ ਭਿਉਣ ਵਾਸਤੇ 680 ਕਰੋੜ ਰੁਪਏ ਖਰਚਿਆ।
ਅੱਛਾ।
ਆਪਦੇ ਚਹੇਤਿਆਂ ਨੂੰ ਦਿੱਤਾ ਤੇ ਦੇਈ ਕਣਕ ਜਾਂਦੇ ਆ ਤੁਹਾਨੂੰ।
ਦੇਈ ਕਣਕ ਜਾਂਦੇ।
ਹਾਂ, 3 ਰੁਪਏ ਕਿਲੋ ਦੀ ਜਿਹੜੀ ਉਹ ਭਿਆਈ ਤੁਹਾਨੂੰ ਲੱਗੂਗੀ ਨਾਲ।
4 ਰੁਪਏ ਕਿਲੋ ਦੀ ਭਿਆਈ ਹੈ।
ਹਾਂ।
6 ਰੁਪਏ ਪੈ ਗਈ, 4, 8 ਰੁਪਏ ਪੈ ਗਈ ਫਿਰ ਇਹਨਾਂ ਨੂੰ। 4 ਤਾਂ ਇਹਨਾਂ ਨੂੰ ਸਰਕਾਰ ਨੇ ਲਾਤੀ, 4 ਇਹ ਆਪ ਦੇ।
ਚਾਰ ਆਪ ਲਾਉਣਗੇ।
ਖੋਲ ਕੇ ਵੇਖ ਲਓ ਮਾੜਾ ਜਿਹਾ, ਵਿਖਾ।
ਦਿਖਾਓ।
ਆ ਲਿਆ ਕਰ ਲਿਆ।
ਪੰਜਾਬ ਸਰਕਾਰ ਦੀ ਜੋ ਸਕੀਮ ਘਰ ਘਰ ਆਟਾ ਵੰਡਣ ਦੀ ਸੀ, ਜਿਹਦੇ ਤੇ 680 ਕਰੋੜ ਰੁਪਈਆ ਸਰਕਾਰ ਨੇ ਸੈਂਟਰ ਦੀ ਕਣਕ ਭਿਉਣ ਵਾਸਤੇ ਜਿਹੜਾ ਖਰਚਿਆ ਹੈ। ਆਪਾਂ ਦੇਖਦੇ ਹਾਂ ਵੀ ਸਰਕਾਰ ਕੀ ਦੇ ਰਹੀ ਹੈ ਲੋਕਾਂ ਨੂੰ, ਕਿਉਂਕਿ ਆਟਾ ਘਰ ਘਰ ਦੇਣਾ ਆਪਾਂ, ਇਹ ਸਕੀਮ ਹੈ ਸਰਕਾਰ ਦੀ ਕਿ ਆਪਾਂ ਘਰ ਘਰ ਆਟਾ ਦੇਣਾ। ਆਹ ਸਾਡੇ ਨਾਲ ਜਥੇਦਾਰ ਜੀ ਖੜੇ ਆ, ਇਹਨਾਂ ਨੇ ਇਹ ਇੱਕ ਲਿਆ ਜਿਹੜੀ ਆਟਾ, ਇਹ ਤਾਂ ਕਹਿੰਦੇ ਵੀ ਆਟਾ ਦਿੱਤਾ ਸਾਨੂੰ। ਆਪਾਂ ਦੇਖਦੇ ਹਾਂ ਵੀ ਕੀ ਨਿਕਲਦਾ ਇਹਦੇ ਵਿੱਚੋਂ। ਆਹ ਤੁਹਾਡੇ ਸਾਹਮਣੇ ਆ ਗੱਟਾ ਖੋਲ ਰਹੇ ਆ ਜੀ। ਆਹ ਕਣਕ ਜਿਹੜੀ ਆ ਇਹ ਸਰਕਾਰ ਵੰਡ ਰਹੀ ਆ। 680 ਕਰੋੜ ਰੁਪਈਆ ਸਾਡਾ ਭਿਆਈ ਤੇ ਲਾਤਾ ਤੇ ਫੇਰ ਕਣਕ ਜਿਹੜੀ ਆ ਸਰਕਾਰ ਵੰਡ, ਫੇਰ ਸਰਕਾਰ ਕਣਕ ਰਹੀ ਆ। ਜਿਹੜੇ ਵੀਰ ਇਹ ਆਟਾ ਵੰਡਣ ਵਾਸਤੇ ਆਏ ਆ, ਇਹਨਾਂ ਦੇ ਕੋਲੇ ਇੱਕ ਵੀ ਥੈਲੀ ਆਟੇ ਦੀ ਨਹੀਂ, ਸਾਰੀ ਕਣਕ ਜਿਹੜੀ ਇਹ ਵੰਡ ਰਹੇ ਆ। ਜਥੇਦਾਰ ਜੀ, ਦੱਸੋ ਵੀ ਤੁਸੀਂ ਆਹ ਲੈ ਕੇ ਆਏ ਹੋ, ਇਹ ਕੀ ਦੇ ਕੇ ਗਏ ਆ ਤੁਹਾਨੂੰ?
ਕਣਕ ਹੈ ਜੀ ਇਹਦੇ ਵਿੱਚ।
ਕੀ ਕਿਹਾ ਸੀ ਸਰਕਾਰ ਨੇ ਵੀ ਕੀ ਦੇਵਾਂਗੇ?
ਕਹਿੰਦੇ ਤਾਂ ਆਟਾ ਸੀਗਾ ਜੀ।
ਹਾਂ, ਘਰ ਘਰ ਆਟਾ ਦੇਣ ਦੀ ਸਕੀਮ ਸੀ ਸਰਕਾਰ ਦੀ, ਤਾਂ ਇਹ ਆਪਾਂ ਨੂੰ ਜਿਹੜੀ ਆ ਉਹ ਕਣਕ ਜਿਹੜੀ ਆ ਉਹ ਦੇ ਰਹੇ ਆ। ਇਦੂੰ ਵੱਡੀ ਠੱਗੀ ਹੋਰ ਕੀ ਹੋਊਗੀ? ਪਿਛਲੀਆਂ ਸਰਕਾਰਾਂ ਨੂੰ ਠੱਗ ਦੱਸਣ ਵਾਲੇ ਆਪ ਡਾਕੂ ਬਣ ਕੇ ਜਿਹੜੇ ਆ ਲੋਕਾਂ ਦਾ ਪੈਸਾ ਲੁੱਟ ਰਹੇ ਆ। ਇਹ ਤੁਹਾਡੇ ਸਾਹਮਣੇ ਆ ਸਾਰਿਆਂ ਦੇ। ਭਾਈ, ਘਰੇ ਘਰੇ ਜਾਓ, ਘਰ ਘਰ ਆਟਾ ਦੇਣਾ। 600, 650 ਕਰੋੜ ਰੁਪਈਆ ਸਰਕਾਰ ਨੇ ਖਰਚਿਆ ਤੁਹਾਡੇ ਤੇ। ਇਹ ਘਰ ਘਰ ਲਓ ਜਾ ਕੇ, ਆਪਦੇ ਘਰ ਘਰ ਜਾ ਕੇ ਲਓ। ਇਹ ਘਰੇ ਘਰ ਘਰ ਜਾ ਕੇ ਦੇਣਗੇ ਆਟਾ। ਇਹ ਆਟਾ ਲੈਣਾ ਵਾਲੇ, ਕਣਕ ਨਹੀਂ ਲੈਣੀ ਤੁਸੀਂ।
ਤੁਹਾਡੇ ਕੋਲੇ ਆਣਗੇ।
ਚਲੋ ਆਪਾਂ ਤਾਂ
ਸਮਝੇ ਮੇਰੀ ਗੱਲ? ਆਟਾ ਲੈਣਾ, ਆਟਾ ਦੇਣਾ ਇਹਨਾਂ ਨੇ ਤੁਹਾਨੂੰ।
ਨਹੀਂ, ਆਪਸ਼ਨ ਦੋਨੋਂ ਆ, ਕਣਕ ਤੇ ਆਟੇ ਹੀ ਦੋਨੋਂ ਆ।
ਓਏ, ਆਹ ਜਿਹੜੀ ਸਕੀਮ ਆ ਸਰਕਾਰ ਦੀ, ਆਮ ਸਰਕਾਰ ਨੇ ਜਿਹੜੀ ਸਕੀਮ ਚਲਾਈ ਵੀ ਘਰ ਘਰ ਆਟਾ ਦੇਵਾਂਗੇ, ਆਹ ਦੇਖ ਲਓ, ਘਰ ਘਰ ਆਟਾ ਵੰਡੀ ਜਾਂਦੇ ਆ। ਆਹ ਲੋਕਾਂ ਦਾ ਇੰਨਾ ਇਕੱਠ ਤਾਂ ਡਿਪੂਆਂ ਕਦੇ ਹੋਇਆ ਨਹੀਂ ਸੀ ਜਿੰਨਾ ਇਕੱਠ ਇਹ ਕਰਕੇ ਖੜੇ ਆ ਇੱਥੇ। ਇਹ ਸਕੀਮ ਹੈ ਜਿਹੜੀ, ਦੇਖ ਲਓ ਤੁਸੀਂ, ਤੁਸੀਂ ਦੇਖ ਲਓ, ਇਹ ਸਕੀਮ ਜਿਹੜੀ ਹੈ ਘਰ ਘਰ ਆਟਾ ਦੇਣ ਦੀ, 690 ਕਰੋੜ ਰੁਪਈਆ ਸਰਕਾਰ ਨੇ ਖਰਚ ਕੇ ਇਹ ਆਟਾ ਘਰ ਘਰ ਦੇਣ ਦਾ ਵਾਅਦਾ ਕੀਤਾ ਸੀ ਸਾਡੇ ਨਾਲ। ਆਹ ਦੇਖ ਲਓ ਤੁਸੀਂ, ਘਰ ਘਰ ਆਟਾ ਦੇ ਰਹੇ ਆ ਇਹ। ਤੁਸੀਂ ਦੱਸੋ ਭਾਈ, ਘਰ ਘਰ ਆਟਾ ਦੇ ਰਹੇ ਆ ਇਹ? ਤੁਸੀਂ ਘਰ ਘਰ ਆਟਾ ਲੈਣਾ ਚਾਹੁੰਦੇ ਹੋ ਕਿ ਇੱਥੇ ਖੱਜਲ ਖੁਆਰ ਹੋਣਾ ਚਾਹੁੰਦੇ ਹੋ? ਆਹ ਸਕੀਮ ਹੈ ਇਹਨਾਂ ਦੀ ਜੀ। ਆਹ ਦੇਖੋ ਭਾਈ, ਦੇਖੋ ਮਾੜਾ ਜਿਹਾ।
ਬਣਾਉਣੇ ਬਾਈ।
ਸਾਰਾ ਬਾਈ ਵੀਡੀਓ ਗਾੜੀ ਜਾ ਕੇ ਬਣਾ ਚਾਰ ਲੈਣਾ ਦੀਆਂ।
ਉਹਦਾ ਕੋਈ ਫਾਇਦਾ ਨਹੀਂ, ਇਹ ਤਾਂ ਉਹੀ ਡਿਪੂਆਂ ਤੇ ਲੈਣਾ ਲੱਗ ਆਹ ਇੰਨਾ ਡਿਪੂਆਂ ਤੇ ਕਦੇ ਮਾੜਾ ਹਾਲ ਨਹੀਂ ਸੀ ਹੋਇਆ ਜਿੰਨਾ ਅੱਜ ਇਹ ਸਰਕਾਰ ਕਰ ਰਹੀ ਹੈ। ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਆ। ਇਹ ਘਰ ਘਰ ਆਟਾ ਦੇਣ ਦੀ ਸਕੀਮ ਸੀ ਸਾਡੀ ਇਹ।
ਬਹੁਤ ਜ਼ਿਆਦਾ ਖਰਾਬ।
ਆ ਭਾਈ ਦੇਖੋ ਮਾੜਾ ਜਿਹਾ ਇੱਧਰ ਨੂੰ ਰਾਹ ਦਿਓ।
ਖੜ ਜਾ ਮਾਸੀ, ਇੱਕ ਮਿੰਟ ਖੜ ਜਾ।
ਇੱਕ ਮਿੰਟ ਟੱਪ ਜਾਣ ਦੇ ਯਾਰ, ਮਾੜਾ ਜਿਹਾ ਟੱਪ ਜਾਣ ਦੇ ਮਾੜਾ ਜਿਹਾ।
ਜੈਂਟਸ ਦੇ ਫੜਨੇ।
ਓ ਭਾਈ ਛੋਟੇ ਵੀਰ, ਓ ਛੋਟੇ ਵੀਰ, ਇਹ ਆਪਾਂ ਘਰ ਘਰ ਆਟਾ ਵੰਡਣਾ ਸੀ।
ਇੱਕ ਮਿੰਟ ਜੀ।
ਕਿਉਂ, ਕਾਹਦੇ ਵਾਸਤੇ ਇੱਥੇ ਕਿਉਂ ਵੰਡ ਰਹੇ ਹੋ? ਇੰਨਾ ਇਕੱਠ ਕਿਉਂ ਕੀਤਾ ਫਿਰ ਇੱਥੇ? ਤੇ ਹੋਰ ਕੀ ਆਹ? ਆਹ ਇਕੱਠ ਨਹੀਂ ਆਹ? ਤੁਸੀਂ ਇਹਨੂੰ ਕੀ ਕਹਿੰਦੇ ਹੋ?
ਕਿਹਨਾਂ ਨੂੰ ਜੀ?
ਕਿਹਨੂੰ ਘਰੇ ਮਿਲਿਆ ਵੀ ਆਟਾ? ਹੱਥ ਖੜਾ ਕਰਕੇ ਦੱਸੋ, ਕਿਸੇ ਨੂੰ ਆਟਾ ਘਰੇ ਦੇ ਕੇ ਆਏ ਆ? ਇਹ ਤੁਸੀਂ ਘਰ ਘਰ ਆਟਾ ਲੈਣਾ ਤਾਂ ਘਰੇ ਜਾਓ ਆਪਦੇ, ਇਹ ਤੁਹਾਡੇ ਘਰ ਘਰ ਆਉਣਗੇ। 700 ਕਰੋੜ ਰੁਪਈਆ ਸਰਕਾਰ ਨੇ ਖਰਚਿਆ ਇਸ ਕੰਮ ਤੇ। ਹਾਂ, ਘਰੇ ਘਰ ਘਰ ਆਟਾ ਵੰਡੋ, ਬੰਦ ਕਰੋ ਇਹਨੂੰ। ਹਾਂ ਹਾਂ, ਘਰੇ ਜਾਓ, ਘਰੇ ਘਰੇ ਜਾਓ ਭਾਈ, ਹਾਂ, ਘਰੇ ਘਰੇ ਜਾਓ। ਤੁਸੀਂ ਇੱਥੇ ਕਿਉਂ ਬੈਠੇ ਹੋ? ਤੁਸੀਂ ਵੰਡਦੇ ਕਿਉਂ ਇੱਥੇ? ਤੁਸੀਂ ਵੰਡਦੇ ਕਿਉਂ ਇੱਥੇ? ਇਹਨੂੰ ਬੰਦ, ਮੈਨੂੰ ਪਤਾ ਚਾਰਜ ਲਾਉਣਾ ਪੈਂਦਾ ਇਹਨੂੰ। ਤੇ ਚਾਰਜ ਵਾਲੀਆਂ ਮਸ਼ੀਨਾਂ ਲਿਆਓ ਨਾ, ਘਰ ਘਰ ਆਟਾ ਵੰਡਣਾ ਤਾਂ। ਸਰਕਾਰ ਨੂੰ ਕਹੋ ਵੀ ਮਸ਼ੀਨਾਂ ਦਿਓ ਸਾਨੂੰ ਚਾਰਜ ਵਾਲੀਆਂ।
ਚਲੋ ਘਰੇ ਜਾਂਦੇ।
ਇਹਨਾਂ ਨੂੰ ਕਹੋ, ਇਹਨਾਂ ਨੂੰ ਕਹੋ ਵੀ ਘਰ ਘਰ ਸਰਕਾਰ ਤੋਂ ਮਸ਼ੀਨਾਂ ਲਓ ਘਰ ਘਰ ਆਟਾ ਵੰਡਣ ਵਾਸਤੇ। ਇਹ ਮਸ਼ੀਨਾਂ ਤੇ ਤਾਂ ਅਸੀਂ ਵੀ ਵੰਡਿਆ, ਬਹੁਤ ਚਿਰ ਕਣਕ ਵੰਡੀ ਆ।
ਚਲੋ ਵੀ ਇਹ ਘਰੇ ਕਰ ਦਿੰਦੇ ਆ ਜੀ। ਜਿੱਥੇ ਮਸ਼ੀਨ ਖੜ ਗਈ, ਕੋਈ ਗੱਲ ਨਹੀਂ, ਉੱਥੇ ਲਾ।
ਬੰਦ ਕਰ ਦਿਓ ਜਿੱਥੇ ਖੜ ਜੂਗੀ। ਹਾਂ, ਬੰਦ ਕਰ ਦਿਓ। ਹਾਂ, ਇਹ ਸਕੀਮ ਸਾਰੀ ਘਰ ਘਰ ਆਟਾ ਦੇਣ ਦੀ ਹੈ ਸਰਕਾਰ ਦੀ। 700 ਕਰੋੜ ਰੁਪਇਆ ਸਰਕਾਰ ਨੇ ਖਰਚਿਆ ਤੁਹਾਡੇ ਤੇ। ਤੁਹਾਡਾ 700 ਕਰੋੜ ਰੁਪਇਆ ਜਿਹੜਾ ਸਰਕਾਰ ਨੇ ਤੁਹਾਡਾ ਖਰਚ ਕੀਤਾ ਇਸ ਸਕੀਮ ਤੇ, ਕਿਉਂ ਨਹੀਂ ਘਰ ਘਰ ਲੈਂਦੇ ਤੁਸੀਂ? ਨਹੀਂ, ਹੁਣ ਪਹਿਲਾਂ ਡਿਪੂਆਂ ਤੇ ਖੱਜਲ ਖੁਆਰੀ ਹੁੰਦੀ ਸੀ, ਹੁਣ ਕਿਉਂ ਕਰਦੇ ਹੋ?
ਆਹ ਦੇਖ ਲਓ ਸਾਹਮਣੇ ਆ।
ਆਪੇ ਤੁਸੀਂ ਯਾਰ ਜੇ ਨਾ ਵੰਡੋ, ਆਪੇ ਜਾਣਗੇ।
ਹੁਣ ਇਹ ਕਹਿੰਦੇ
ਤੁਹਾਨੂੰ ਘਰ ਘਰ ਵੰਡਣ ਦਾ ਹਦਾਇਤ ਹੈ ਨਾ ਤੁਹਾਨੂੰ।
ਨਹੀਂ, ਘਰ ਅਸੀਂ ਘਰ ਘਰ ਸੁਨੇਹਾ ਲਾ ਕੇ ਵੀ ਕਣਕ ਆ ਰਹੀ ਹੈ।
ਘਰ ਘਰ ਵੰਡੋ ਫਿਰ।
ਕਣਕ ਆ ਰਹੀ ਹੈ, ਤੁਸੀਂ ਇਹ ਨਹੀਂ ਨਾ ਕਿਹਾ ਇੱਥੇ ਇਕੱਠੇ ਕਰ ਲਏ।
ਇੱਥੇ ਇਕੱਠੇ ਅਸੀਂ ਕਿਉਂ ਕਰਿਆ? ਅਸੀਂ ਤਾਂ ਸੁਨੇਹਾ ਲਾਉਣਾ ਸੀ। ਉੱਤੋਂ ਆਇਆ ਵੀ ਸੁਨੇਹਾ
ਬੈਠੇ ਹੋ ਇੱਥੇ।
ਸੁਣਦਾ ਨਹੀਂ ਹੈ ਕਿਸੇ ਦੀ।
ਮੈਂ ਸੁਣਨਾ ਕੀ ਹੈ?
ਸਾਰਿਆਂ ਨੂੰ ਕਹਿੰਦਾ ਘਰੋਂ ਘਰੀ ਜਾਓ।
ਉਹ ਭਾਈ ਜਾਣਗੇ ਘਰੋਂ ਘਰੀ।
ਅਸੀਂ ਆਪਦੇ ਘਰਾਂ ਦੇ, ਅਸੀਂ ਤਾਂ ਲੈਣੀ ਲੈਣੀ ਜੋ ਦੂਜੇ
ਤੁਸੀਂ ਆਪਦੇ ਘਰੇ ਭਾਈ, ਤੁਸੀਂ ਆਪਦੇ ਘਰੇ ਲਓ।
ਅਸੀਂ ਲੈ ਲਈ ਹੈ, ਸਾਡਾ ਘਰ ਹੀ ਹੈ, ਠੀਕ ਹੈ।
ਬਸ ਫਿਰ ਕੋਈ ਨਹੀਂ, ਫਿਰ ਲੈ ਲਈ, ਤੁਹਾਨੂੰ ਤਾਂ ਅਸੀਂ ਕੁਛ ਨਹੀਂ। ਉਹ ਭਾਈ, ਤੁਹਾਡੇ ਨਾਲ ਤਾਂ ਸਾਡੀ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਹਾਂ ਹਾਂ, ਬਸ ਘਰ ਘਰ ਵੰਡਣਗੇ ਆਪਣੇ।
ਡਿਪੂਆਂ ਤੇ ਵੀ ਅਸੀਂ ਵੰਡਦੇ ਆ ਜਾ ਕੇ ਖੜ ਕੇ।
ਆਹ ਤੇ ਕੋਈ ਨਹੀਂ।
ਅਸੀਂ ਮੁੱਖਰ ਬੰਦੇ ਆ, ਅਸੀਂ ਵੰਡਦੇ ਆ, ਪਰ ਉੱਥੇ ਵੀ ਕਲੇਸ਼ ਇਹੀ ਹੁੰਦਾ।
ਆ ਤੇ ਫਿਰ ਇਹ ਕਲੇਸ਼ ਮੁਕਾਉਣਾ ਤੇ ਸਰਕਾਰ ਨੇ ਤੇ 700 ਕਰੋੜ ਰੁਪਏ
ਅਸੀਂ ਕਲੇਸ਼ ਅਸੀਂ ਮਿਟਾਏ। ਅਸੀਂ, ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ। ਅਸੀਂ ਘਰ ਘਰ ਅਸੀਂ ਸਾਨੂੰ ਸੁਨੇਹਾ ਮਿਲਿਆ ਵੀ ਭਾਈ ਘਰ ਡਿਪੂ।
ਮੇਰੀ ਗੱਲ ਸੁਣ ਛੋਟੇ ਵੀਰ, ਤੇਰੇ ਨਾਲ ਕੋਈ ਲੜਾਈ ਨਹੀਂ, ਨਾ ਇਹਨਾਂ ਨਾਲ ਸਾਡੀ ਲੜਾਈ, ਕੋਈ ਝਗੜਾ ਨਹੀਂ ਸਾਡਾ ਕਿਸੇ ਨਾਲ। ਅਸੀਂ ਤਾਂ ਕਹਿੰਦੇ ਆ ਇੱਕ ਮਿੰਟ ਭਾਈ, ਸਰਕਾਰ ਦੀ ਸਕੀਮ ਆ ਵੀ ਅਸੀਂ ਘਰ ਘਰ ਆਟਾ ਵੰਡਣਾ, ਅਸੀਂ ਤਾਂ ਉਹ ਕਹਿੰਦੇ ਵੀ ਘਰ ਘਰ ਵੰਡੋ ਆਟਾ, ਬਸ ਗੱਲ ਖਤਮ।
ਅਸੀਂ ਉਹਨਾਂ ਨੂੰ ਵੰਡਦੇ ਨੇ।
ਆਪਣੀ ਲੜਾਈ ਥੋੜੀ ਹੋ ਗਈ।
ਹੁਣ ਇਹ ਕਹਿੰਦੇ ਵੀ ਘਰ ਘਰ ਜਾ ਕੇ ਮਸ਼ੀਨ ਬੰਦ।
ਮਸ਼ੀਨ ਆਪਦੀ ਲਓ, ਸਰਕਾਰ ਨੂੰ ਕਹੋ ਨਾ ਵੀ ਮਸ਼ੀਨ ਸਾਨੂੰ ਦਿਓ ਜਿਹੜੀ 12 ਘੰਟੇ ਕੰਮ ਕਰੇ।
ਕੋਈ ਗੱਲ ਨਹੀਂ।
ਆਟਾ ਪਿਹਾਉਣ ਵਾਸਤੇ 680 ਕਰੋੜ ਰੁਪਏ ਖਰਚਿਆ, ਆਪਦੇ ਚੇਚਿਆਂ ਨੂੰ ਦਿੱਤਾ ਤੇ ਦੇਈ ਕਣਕ ਦਿੰਦੇ ਆ ਤੁਹਾਨੂੰ। ਹਾਂ, 3 ਰੁਪਏ ਕਿਲੋ ਦੀ ਜਿਹੜੀ ਉਹ ਪਿਹਾਈ ਤੁਹਾਨੂੰ ਲੱਗੂਗੀ ਨਾਲ।
4 ਰੁਪਏ ਕਿਲੋ ਦੀ ਹਾਂ, ਹਾਂ। ਪੈ ਗਈ, 4, 8 ਰੁਪਏ ਪੈ ਗਈ ਫਿਰ ਇਹਨਾਂ ਨੂੰ, ਚਾਰ ਤਾਂ ਇਹਨਾਂ ਨੂੰ ਸਰਕਾਰ ਨੇ ਲਾਤੀ, ਇਹ ਆਪ।
ਦਿਖਾਓ। ਪੰਜਾਬ ਸਰਕਾਰ ਦੀ ਜੋ ਸਕੀਮ ਘਰ ਘਰ ਆਟਾ ਵੰਡਣ ਦੀ ਸੀ, ਜਿਹਦੇ ਤੇ 680 ਕਰੋੜ ਰੁਪਈਆ ਸਰਕਾਰ ਨੇ ਸੈਂਟਰ ਦੀ ਕਣਕ ਪਿਹਾਉਣ ਵਾਸਤੇ ਜਿਹੜਾ ਖਰਚਿਆ, ਆਪਾਂ ਦੇਖਦੇ ਹਾਂ ਵੀ ਸਰਕਾਰ ਕੀ ਦੇ ਰਹੀ ਹੈ ਲੋਕਾਂ ਨੂੰ, ਕਿਉਂਕਿ ਆਟਾ ਘਰ ਘਰ ਦੇਣਾ ਆਪਾਂ, ਇਹ ਸਕੀਮ ਹੈ ਸਰਕਾਰ ਦੀ ਕਿ ਆਪਾਂ ਘਰ ਘਰ ਆਟਾ ਦੇਣਾ। ਸਾਡੇ ਨਾਲ ਜਥੇਦਾਰ ਵੀ ਖੜੇ ਆ, ਇਹਨਾਂ ਨੇ ਇਹ ਲਿਆ ਆਟਾ, ਇਹ ਤਾਂ ਵੀ ਆਟਾ ਸਾਨੂੰ। ਆਪਾਂ ਦੇਖਦੇ ਹਾਂ ਵੀ ਕੀ ਨਿਕਲਦਾ ਇਹਦੇ ਵਿੱਚੋਂ। ਆ ਤੁਹਾਡੇ ਸਾਹਮਣੇ ਗੱਟਾ ਖੋਲ ਰਹੇ ਆ, ਆਹ ਕਣਕ ਜਿਹੜੀ ਹੈ ਇਹ ਸਰਕਾਰ ਵੰਡ ਰਹੀ ਹੈ। 680 ਕਰੋੜ ਰੁਪਈਆ ਸਾਡਾ ਪਿਹਾਈ ਤੇ ਲਾਤਾ ਤੇ ਫੇਰ ਕਣਕ ਜਿਹੜੀ ਸਰਕਾਰ ਵੰਡ, ਫੇਰ ਸਰਕਾਰ ਕਣਕ ਰਹੀ ਹੈ। ਜਿਹੜੇ ਵੀਰ ਇਹ ਆਟਾ ਵੰਡਣ ਵਾਸਤੇ ਆਏ ਆ, ਇਹਨਾਂ ਦੇ ਕੋਲੇ ਇੱਕ ਵੀ ਥੈਲੀ ਆਟੇ ਦੀ, ਸਾਰੀ ਕਣਕ ਜਿਹੜੀ ਇਹ ਵੰਡ ਰਹੇ ਆ। ਜੀ ਦੱਸੋ ਵੀ ਤੁਸੀਂ ਆਹ ਲੈ ਕੇ ਆਏ ਹੋ, ਇਹ ਕੀ ਦੇ ਕੇ ਗਏ ਆ ਤੁਹਾਨੂੰ? ਕੀ ਕਿਹਾ ਸੀ ਸਰਕਾਰ ਨੇ, ਕੀ ਦੇਵਾਂਗੇ? ਹਾਂ, ਘਰ ਘਰ ਆਟਾ ਦੇਣ ਦੀ ਸਕੀਮ ਸਰਕਾਰ ਦੀ, ਤਾਂ ਇਹ ਆਪਾਂ ਨੂੰ ਜਿਹੜੀ ਆ ਉਹ ਕਣਕ ਜਿਹੜੀ ਆ ਉਹ ਦੇ ਰਹੇ ਆ। ਇਦੋਂ ਵੱਡੀ ਠੱਗੀ ਹੋਰ ਕੀ ਹੋਊਗੀ? ਪਿਛਲੀਆਂ ਸਰਕਾਰਾਂ ਨੂੰ ਠੱਗ ਦੱਸਣ ਵਾਲੇ ਆਪ ਡਾਕੂ ਬਣ ਕੇ ਜਿਹੜੇ ਆ ਲੋਕਾਂ ਦਾ ਪੈਸਾ ਲੁੱਟ ਰਹੇ ਆ, ਇਹ ਤੁਹਾਡੇ ਸਾਹਮਣੇ ਆ ਸਾਰਿਆਂ ਦੇ। 600, 650 ਕਰੋੜ ਰੁਪਈਆ ਸਰਕਾਰ ਨੇ ਖਰਚਿਆ ਤੁਹਾਡੇ ਤੇ। ਇਹ ਘਰ ਘਰ ਲਓ ਜਾ ਕੇ, ਆਪਦੇ ਘਰ ਜਾ ਕੇ ਲਓ। ਇਹ ਘਰੇ ਘਰ ਘਰ ਜਾ ਕੇ ਦੇਣਗੇ। ਤੁਸੀਂ ਸਮਝੇ ਮੇਰੀ ਗੱਲ? ਆਟਾ ਲੈਣਾ, ਆਟਾ ਦੇਣਾ ਦੇਣਾ ਤੁਹਾਨੂੰ। ਆਹ ਜਿਹੜੀ ਸਕੀਮ ਆ ਸਰਕਾਰ ਦੀ, ਆਮ ਸਰਕਾਰ ਨੇ ਜਿਹੜੀ ਸਕੀਮ ਚਲਾਈ ਵੀ ਘਰ ਘਰ ਆਟਾ ਦੇਵਾਂਗੇ, ਲੋਕ ਆਟਾ ਵੰਡੀ ਜਾਂਦੇ ਆ। ਆਹ ਲੋਕਾਂ ਦਾ ਇੰਨਾ ਇੰਨਾ ਆਟਾ ਡੀਪੂ ਕੋਲੇ ਹੋਏ ਹੋਏ ਸੀ ਜਿੰਨਾ ਕਿ ਇਹ ਘਰ ਘਰ ਖੜੇ ਇੱਥੇ। ਇਹ ਸਕੀਮ ਹੈ ਜਿਹੜੀ, ਦੇਖ ਲਓ ਤੁਸੀਂ, ਤੁਸੀਂ ਦੇਖ ਲਓ ਸਕੀਮ ਜਿਹੜੀ ਘਰ ਘਰ ਆਟਾ ਦੇਣ ਦੀ। 690 ਕਰੋੜ ਰੁਪਈਆ ਸਰਕਾਰ ਨੇ ਖਰਚ ਕੇ ਇਹ ਆਟਾ ਘਰ ਘਰ ਦੇਣ ਦਾ ਵਾਅਦਾ ਕੀਤਾ ਸੀ ਸਾਡੇ ਨਾਲ। ਆਹ ਦੇਖ ਲਓ ਤੁਸੀਂ, ਤੁਸੀਂ ਘਰ ਘਰ ਦੇ ਰਹੇ ਇਹ। ਤੁਸੀਂ ਦੱਸੋ, ਘਰ ਘਰ ਆਟਾ ਦੇ ਰਹੇ ਇਹ? ਤੁਸੀਂ ਘਰ ਘਰ ਆਟਾ ਲੈਣਾ ਚਾਹੁੰਦੇ ਹੋ ਕਿ ਇੱਥੇ ਖੱਜਲ ਖੁਆਰ ਹੋਣਾ ਚਾਹੁੰਦੇ ਹੋ?
ਆਹ ਸਕੀਮ ਹੈ ਇਹਨਾਂ ਦੀ ਜੀ ਆਹ। ਦੇਖੋ ਭਾਈ,
ਬਾਈ ਬਾਈ, ਉਹ ਚਾਰ ਚਾਰ ਲੈਣਾ ਦੀ।
ਇੰਨੀ ਇੰਨੀ ਬੜਾ ਨਹੀਂ ਸੀ ਹੋਇਆ। ਅੱਜ ਸਰਕਾਰ ਦੀ ਆ, ਜਿਹੜੀ ਖੱਜਲ ਹੋ ਰਹੀ ਆ। ਇਹ ਘਰ ਘਰ ਆਟਾ ਦੇਣ ਦੀ ਸਕੀਮ ਸੀ ਸਾਡੀ ਇਹ। ਆ ਭਾਈ, ਭਾਈ, ਦੇਖੋ ਮਾੜਾ ਜਿਹਾ। ਇੱਕ ਮਿੰਟ, ਮਿੰਟ, ਮਿੰਟ। ਛੋਟੇ ਵੀਰ, ਓ ਛੋਟੇ ਵੀਰ, ਇਹ ਆਪਾਂ ਘਰ ਘਰ ਵੰਡਣਾ ਸੀ। ਕਿਉਂ, ਕਾਹਦੇ ਵਾਸਤੇ ਇੱਥੇ ਕਿਉਂ ਇੰਨਾ ਇਕੱਠ ਕੀਤਾ ਫਿਰ ਇੱਥੇ? ਤੇ ਹੋਰ ਕੀ ਆ? ਆਹ ਕੱਖ ਨਹੀਂ ਆ। ਤੁਸੀਂ ਇਹਨੂੰ ਕੀ ਕਹਿੰਦੇ ਹੋ? ਕਿਹਨੂੰ ਘਰੇ ਮਿਲਿਆ ਵੀ ਹੱਥ ਖੜਾ ਕਰ, ਸਾਨੂੰ ਆਟਾ ਦੇ ਕੇ ਆਏ ਆ। ਇਹ ਤੁਸੀਂ ਘਰ ਘਰ ਘਰੇ ਜਾਓ ਆਪਦੇ। ਇਹ ਥੋੜੇ ਘਰ ਘਰ ਆਉਣਗੇ। 700 ਕਰੋੜ ਰੁਪਈਆ ਸਰਕਾਰ ਨੇ ਖਰਚਿਆ ਇਸ ਕੰਮ ਤੇ। ਹਾਂ, ਘਰੇ ਘਰੇ ਘਰ ਘਰ ਵੰਡੋ, ਘਰ ਘਰ। ਹਾਂ, ਹਾਂ, ਘਰੇ ਜਾਓ, ਘਰੇ ਘਰੇ ਜਾਓ ਭਾਈ। ਹਾਂ, ਹਾਂ। ਘਰੇ ਘਰੇ ਜਾਓ। ਤੁਸੀਂ ਇਹ ਮਸ਼ੀਨਾਂ ਅਸੀਂ ਵੰਡਿਆ, ਬਹੁਤ ਬਹੁਤ ਚਿਰ ਕਰਨੀ ਹੁੰਦੀ ਹੈ। ਬੰਦ ਕਰ ਦਿਓ, ਜਿੱਥੇ ਖੜ ਜੂ। ਬੰਦ ਕਰ ਦਿਓ, ਹਾਂ। ਇਹ ਸਾਰੀ ਸਕੀਮ ਸਾਰੀ ਘਰ ਘਰ ਦੇ ਲਈ ਹੈ ਸਰਕਾਰ ਦੀ। 700 ਕਰੋੜ ਸਰਕਾਰ ਨੇ ਖਰਚਿਆ ਤੁਹਾਡੇ ਤੇ। 700 ਕਰੋੜ ਰੁਪਈਆ ਸਰਕਾਰ ਨੇ ਤੁਹਾਡਾ ਖਰਚ ਕੀਤਾ ਇਸ ਸਕੀਮ ਦੇ ਉੱਤੇ। ਕਿਉਂ ਨਹੀਂ ਕਰਦੇ?